ਲੁਧਿਆਣਾਂ ਖਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਸਿੰਘ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਸਰਗਰਮ, ਉਮੀਦਵਾਰ ਰਣਜੀਤ ਸਿੰਘ ਢਿੱਲੋਂ ਵੱਲੋਂ ਅਹਿਮ ਮੀਟਿੰਗ। ਵੱਡੀ ਗਿਣਤੀ 'ਚ ਅਕਾਲੀ ਆਗੂ ਤੇ ਵਰਕਰ ਹੋਏ ਸ਼ਾਮਿਲ। ਢਿੱਲੋਂ ਨੇ ਕਿਹਾ, ਚੋਣਾਂ 'ਚ ਅਕਾਲੀ ਦਲ ਦੀ ਜਿੱਤ ਨਿਸ਼ਚਿਤ। ਚੋਣ ਪ੍ਰਚਾਰ ਕਰਦਿਆਂ ਹਲਕਾ ਦਾਖਾ ਪਹੁੰਚੇ ਪਰਾਸ਼ਰ ਪੱਪੀ ਨੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕੀਤਾ ਸੰਬੋਧਨ। ਮੀਂਹ ਦੇ ਬਾਵਜੂਦ ਉਮੜਿਆ ਲੋਕਾਂ ਦਾ ਵੱਡਾ ਇਕੱਠ। ਦੂਜੇ ਪਾਸੇ ਪਰਾਸ਼ਰ ਦੇ ਬੇਟੇ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ YouTube channel ਤੇ ਕਾਰਵਾਈ। ਪੰਜਾਬ ਕਾਂਗਰਸ ਵੱਲੋਂ ਉਮੀਦਵਾਰਾਂ ਦੀ ਲਿਸਟ ਜਾਰੀ। ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਐਲਾਨਿਆ ਉਮੀਦਵਾਰ। ਲੁਧਿਆਣਾ ਦੇ ਕਾਂਗਰਸੀ ਵਰਕਰਾਂ 'ਚ ਖੁਸ਼ੀ ਦੀ ਲਹਿਰ, ਲੱਡੂ ਵੰਡ ਕੇ ਮਨਾਈ ਖੁਸ਼ੀ। ਕਾਂਗਰਸ ਵੱਲੋਂ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਟਿਕਟ ਐਲਾਨ ਤੋਂ ਬਾਅਦ ਗਰਮਾਈ ਲੁਧਿਆਣਾ ਦੀ ਸਿਆਸਤ। ਰਵਨੀਤ ਬਿੱਟੂ ਨੇ ਕਾਂਗਰਸ ਪਾਰਟੀ ਤੇ ਕੱਸਿਆ ਤੰਜ, ਕਿਹਾ ਕਾਂਗਰਸ ਨੂੰ ਲੋਕਲ ਲੀਡਰਸ਼ਿਪ ਤੇ ਭਰੋਸਾ ਨਹੀਂ। ਦੋਰਾਹਾ 'ਚ ਵਾਪਰਿਆ ਦਰਦਨਾਕ ਹਾਦਸਾ। ਸਰਹੰਦ ਨਹਿਰ 'ਚ ਡਿੱਗੀ ਇੱਕ ਕਾਰ, ਨਹਿਰ 'ਚੋਂ ਕਾਰ ਨੂੰ ਕੱਢਿਆ ਗਿਆ ਬਾਹਰ, ਕਾਰ 'ਚੋਂ ਇੱਕ ਲਾਸ਼ ਵੀ ਹੋਈ ਬਰਾਮਦ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਜਾਰੀ। ਜਗਰਾਉਂ ਦੇ ਪਿੰਡ ਮਲਸੀਆਂ ਭਾਈਕੇ 'ਚ ਅਵਾਰਾ ਕੁੱਤਿਆਂ ਦਾ ਕਹਿਰ। ਅਵਾਰਾ ਕੁੱਤਿਆਂ ਨੇ ਲਈ ਵਿਅਕਤੀ ਦੀ ਜਾਨ। 35 ਸਾਲਾ ਵਿਅਕਤੀ ਨੂੰ ਕੁੱਤਿਆਂ ਨੇ ਨੋਚ ਕੇ ਖਾਧਾ। ਪਰਿਵਾਰ ਵੱਲੋਂ ਕਾਰਵਾਈ ਦੀ ਕੀਤੀ ਜਾ ਰਹੀ ਮੰਗ। ਸਮਰਾਲਾ 'ਚ ਸਰਕਾਰ ਦੇ ਦਾਅਵਿਆਂ ਦੀ ਖੁੱਲ੍ਹੀ ਪੋਲ। ਮੀਂਹ ਕਰਕੇ ਰੁਲ ਰਹੀ ਕਿਸਾਨਾਂ ਦੀ ਫਸਲ। ਖੁੱਲ੍ਹੇ ਅਸਮਾਨ ਥੱਲੇ ਭਿੱਜ ਰਹੀਆਂ ਕਣਕ ਦੀਆਂ ਬੋਰੀਆਂ। ਪਰੇਸ਼ਾਨ ਕਿਸਾਨਾਂ ਨੇ ਮੰਡੀ ਪ੍ਰਬੰਧਾਂ ਤੇ ਚੁੱਕੇ ਸਵਾਲ। ਮਾਛੀਵਾੜਾ ਸਾਹਿਬ 'ਚ ਵੀ ਲਿਫਟਿੰਗ ਦੇ ਮੰਦੇ ਹਾਲ। ਤੇ ਹੁਣ ਖਬਰਾਂ ਵਿਸਥਾਰ ਨਾਲ। ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਸਰਗਰਮ ਹੋ ਚੁੱਕੀ ਹੈ। ਲੁਧਿਆਣਾ ਤੋਂ ਅਕਾਲੀ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਵੱਲੋਂ ਇੱਕ ਅਹਿਮ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ 'ਚ ਵੱਡੀ ਗਿਣਤੀ 'ਚ ਅਕਾਲੀ ਆਗੂ ਤੇ ਵਰਕਰ ਸ਼ਾਮਲ ਹੋਏ। ਮੀਟਿੰਗ ਦੌਰਾਨ ਚੋਣਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਰਣਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਚੋਣਾਂ 'ਚ ਅਕਾਲੀ ਦਲ ਦੀ ਜਿੱਤ ਨਿਸ਼ਚਿਤ ਹੈ।
ਇਹ ਮੇਰਾ ਜਿਵੇਂ ਨਾ ਮਾਂ ਪਾਰਟੀ ਹੁੰਦੀ ਆ, ਮਾਂ ਇਲਾਕਾ ਹੁੰਦਾ, ਇਹ ਮੇਰਾ ਮਾਂ ਇਲਾਕਾ। ਇਸ ਇਲਾਕੇ ਨੇ ਮੈਨੂੰ ਰਾਜਸੀ ਜੀਵਨ ਦਿੱਤਾ ਇਹਨਾਂ ਦੇ ਸਦਕਾ ਜੋ ਕੁਝ ਮੈਂ ਹਾਂ ਅੱਜ, ਜੋ ਵੀ ਦਿਖ ਰਿਹਾ, ਜੋ ਵੀ ਹਾਂ, ਜੋ ਵੀ ਮੈਨੂੰ ਟਿਕਟ ਮਿਲੀ ਹੈ, ਇਹਨਾਂ ਸਦਕਾ ਮਿਲੀ ਹੈ। ਇਸ ਕਰਕੇ ਮੈਂ ਅੱਜ ਇਹਨਾਂ ਕੋਲੇ ਆਇਆ ਸੀ ਇਹਨਾਂ ਨੂੰ ਬੇਨਤੀ ਕਰਨ ਵਾਸਤੇ, ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਸਾਥੀਆਂ ਨੂੰ। ਔਰ ਮੈਨੂੰ ਪੂਰਨ ਆਸ ਹੈ ਕਿ ਇਹਨਾਂ ਨੇ ਮੈਨੂੰ ਕੌਂਸਲਰ ਤੋਂ ਐਮਐਲਏ ਬਣਾਇਆ, ਐਮਐਲਏ ਤੋਂ ਐਮਪੀ ਬਣਾਉਣਗੇ।
ਸਾਹਿਬ ਨੂੰ ਜਿਹੜੀ ਲੋਕ ਸਭਾ ਦੀ ਟਿਕਟ ਮਿਲੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਸਮੁੱਚੀ ਹਾਈ ਕਮਾਂਡ ਦਾ, ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ। ਸੱਚੇ ਪੁਰਖ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੂੰ ਪਾਰਟੀ ਨੇ ਮਾਣ ਸਤਿਕਾਰ ਦਿੱਤਾ, ਟਿਕਟ ਦਿੱਤੀ, ਉਹਨਾਂ ਦੀ ਵਿਸ਼ਵਾਸ ਕੀਤਾ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਢਿੱਲੋਂ ਸਾਹਿਬ ਨੇ ਹਲਕਾ ਪੂਰਬੀ ਦੇ ਆਪਣੇ ਜਿੰਨੇ ਸਾਥੀ ਸੀਗੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਸਾਰਿਆਂ ਨਾਲ ਰਾਏ ਸਲਾਹ ਕਰਕੇ ਅੱਗੇ ਦਾ ਜੋ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਆ ਉਹਦੇ ਬਾਰੇ ਲੜਨ ਵਾਸਤੇ ਸਾਰੀਆਂ ਵਿਚਾਰਾਂ ਸਾਂਝੀਆਂ ਕਰਕੇ ਉਹਨਾਂ ਦੇ ਮੁਤਾਬਕ ਹੀ ਅੱਗੇ ਇਲੈਕਸ਼ਨ ਲੜਨ ਦਾ ਵਿਚਾਰ ਸਾਂਝਾ ਕੀਤਾ।
ਅਕਾਲੀ ਦਲ ਦੀ ਵਰਕਰ ਸਾਥੀਆਂ ਦੀ ਅੱਜ ਮੀਟਿੰਗ ਹੋਈ ਹੈ ਔਰ ਬੜੀ ਭਰਵੀਂ ਮੀਟਿੰਗ ਹੋਈ ਹੈ। ਅਸੀਂ ਸਮਝਦੇ ਹਾਂ ਕਿ ਸਾਡਾ ਸਮੁੱਚਾ ਵਰਕਰ ਅੱਜ ਪੱਬਾਂ ਭਾਰ ਹੋ ਗਿਆ, ਜਦੋਂ ਦੀ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਟਿਕਟ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੇ ਨਵਾਜਿਆ। ਇਹ ਟਿਕਟ ਉਹਨਾਂ ਦੀ ਨਹੀਂ ਹੈ, ਸਾਡੇ ਲੁਧਿਆਣਾ ਈਸਟ ਦੀ ਟਿਕਟ ਹੈ। ਔਰ ਅੱਜ ਸਾਡਾ ਸਮੁੱਚਾ ਵਰਕਰ ਸਾਥੀ ਇਹ ਸਮਝਦਾ, ਆਪਣਾ ਮਾਣ ਮਹਿਸੂਸ ਕਰ ਰਿਹਾ ਔਰ ਘਰ ਘਰ ਜਾ ਕੇ, ਕਿਉਂਕਿ ਲੁਧਿਆਣਾ ਕੌਂਸਟੀਚੁਐਂਸੀ ਬੜੀ ਵੱਡੀ ਹਲਕਾ ਵਾ ਔਰ ਇਹ ਇਹਨਾਂ ਨੇ ਅੱਜ ਪ੍ਰਣ ਕੀਤਾ, ਅਸੀਂ ਘਰ ਘਰ ਜਾ ਕੇ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਦੇ ਹੱਕ ਵਿੱਚ ਪ੍ਰਚਾਰ ਕਰਾਂਗੇ ਔਰ ਉਹਨਾਂ ਨੂੰ ਇੱਥੋਂ ਬਹੁਤ ਵੱਡੇ ਮਾਰਜਨ ਨਾਲ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਾਂਗੇ।
ਲੁਧਿਆਣਾ ਤੋਂ ਆਪ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਚੋਣ ਪ੍ਰਚਾਰ ਕਰਦਿਆਂ ਹਲਕਾ ਦਾਖਾ ਪਹੁੰਚੇ। ਇਸ ਦੌਰਾਨ ਉਹਨਾਂ ਨੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਸੰਬੋਧਨ ਕੀਤਾ। ਮੀਂਹ ਦੇ ਬਾਵਜੂਦ ਵੀ ਇੱਥੇ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਅਸ਼ੋਕ ਪਰਾਸ਼ਰ ਤੇ ਹਲਕਾ ਦਾਖਾ ਦੇ ਆਗੂ ਵਰਕਰਾਂ ਨੇ ਆਪ ਦੀ ਜਿੱਤ ਦਾ ਦਾਅਵਾ ਵੀ ਠੋਕਿਆ।
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਅਸੀਂ ਦਾਖਾ ਹਾਰ ਗਏ ਸੀਗੇ 2022 'ਚ, ਪਰ ਹੁਣ ਐਤਕੀ 2024 'ਚ ਪੱਕਾ ਜਿੱਤਾਂਗੇ। ਤੇ ਜੇ ਦਾਖਾ ਜਿੱਤ ਗਏ ਜਿੱਥੇ ਅਸੀਂ ਪਹਿਲਾਂ ਹਾਰੇ ਸੀਗੇ, ਤੇ ਇਹਦਾ ਮਤਲਬ ਹੈ ਕਿ ਅਸੀਂ ਸਾਰੇ ਹਲਕੇ ਹੋਰ ਵੀ ਜਿੱਤਣੇ ਆ। ਲੁਧਿਆਣਾ ਦੀ ਸੀਟ ਤੇ ਪੰਜਾਬ ਦੀਆਂ 13 13 ਸੀਟਾਂ ਜਿੱਤਾਂਗੇ।
ਸਰ, ਲੱਗਦਾ ਵੀ ਲੋਕਾਂ 'ਚ ਇਸ ਵਾਰ ਪੂਰਾ
ਤੁਸੀਂ ਦੇਖੋ, ਤੁਹਾਨੂੰ ਨਹੀਂ ਲੱਗਦਾ ਕਿੰਨਾ ਹੁਣ ਮੀਂਹ 'ਚ ਵੀ ਇੰਨੇ ਲੋਕੀ ਆਏ ਹੋਏ ਆ, ਇੰਨਾ ਉਹਨਾਂ 'ਚ ਉਤਸ਼ਾਹ ਹੈਗਾ ਤੇ ਉਹ ਗੱਲ ਸੁਣਨਾ ਚਾਹੁੰਦੇ ਆ ਤਾਂ ਆਪਣੀ ਗੱਲ ਕਰ ਰਹੇ ਆ, ਤੇ ਵੋਟਾਂ ਕਿਉਂ ਨਾ ਪੈਣਗੀਆਂ?
ਕਿੰਨੇ ਪਿੰਡ ਗਾਲੇ ਹੁਣ ਤੱਕ ਜੀ ਸਵੇਰ ਦੇ? ਅਜੇ ਪਿੰਡ ਕਾਫੀ ਬਾਕੀ ਪਏ ਆ।
ਹਾਂਜੀ, ਸਵੇਰ ਦਾ ਇਹ ਸਾਡਾ ਪੰਜਵਾਂ ਪਿੰਡ ਸੀਗਾ।
ਠੀਕ ਹੈ ਜੀ। ਲੱਗਦਾ ਵੀ ਪੱਬਾਂ ਭਾਰ ਹੋਏ ਪਏ ਨੇ ਲੋਕ ਇਸ ਵਾਰ?
ਬਿਲਕੁਲ ਹੋਏ ਪਏ ਆ। ਬਹੁਤ ਬਹੁਤ ਵਧੀਆ ਸਾਨੂੰ ਸਪੋਰਟ ਮਿਲ ਰਿਹਾ ਹੈ, ਬਹੁਤ ਉਤਸ਼ਾਹ ਹੈ ਲੋਕਾਂ 'ਚ।
ਸਾਡੇ ਲੋਕ ਸਭਾ ਲੁਧਿਆਣਾ ਦੇ ਵਿੱਚ ਜੋ ਕੱਲ੍ਹ ਦੇ ਰੋਡ ਸ਼ੋਅ ਤੋਂ ਬਾਅਦ ਜੋ ਲੋਕਾਂ ਦੇ ਵਿੱਚ ਇੱਕ ਚੇਂਜ ਖੁਸ਼ੀ ਆਈ ਆ, ਜਿਸ ਤਰ੍ਹਾਂ ਲੋਕਾਂ ਨੇ ਉਤਸ਼ਾਹ ਦਿਖਾਇਆ, ਉਹ ਤੀਜੀ ਤੀਜੀ ਮੰਜ਼ਿਲ ਤੇ ਖੜ੍ਹ ਕੇ ਸਾਡੀਆਂ ਭੈਣਾਂ, ਬੀਬੀਆਂ, ਸਾਡੇ ਬੱਚਿਆਂ ਨੇ ਜਿਸ ਤਰ੍ਹਾਂ ਉਹਨੂੰ ਮਾਨ ਸਾਹਿਬ ਨੂੰ, ਪੱਪੀ ਜੀ ਨੂੰ ਜੋ ਸਮਰਥਨ ਦਿੱਤਾ, ਜੋ ਉਹਦੇ ਨਾਅਰੇਬਾਜ਼ੀ ਸੀ, ਜੋ ਉਹਨਾਂ ਦਾ ਕਰਾਊਡ ਸੀਗਾ, ਉਹ ਤੋਂ ਸਾਨੂੰ ਲੱਗਦਾ ਵੀ ਸਾਡਾ ਜਿਹੜਾ 13-0 ਦਾ ਸੁਪਨਾ ਸਾਕਾਰ ਹੋਣਾ, ਪੱਪੀ ਜੀ ਦੀ ਜਿੱਤ ਯਕੀਨੀ ਆ। ਪਿੰਡਾਂ ਦੇ ਵਿੱਚ ਇਹਨਾਂ ਨੂੰ 3 ਹਫ਼ਤੇ ਪਹਿਲਾਂ ਟਿਕਟ ਮਿਲਿਆ ਸੀਗਾ, ਬੜੀ ਵਧੀਆ ਫਾਈਟ ਦਿੱਤੀ ਇਹਨਾਂ ਨੇ, ਮਾਮੂਲੀ ਜਿਹਾ ਮਾਰਜਨ ਰਹਿ ਗਏ, ਪਰ ਐਤਕੀ ਅਸੀਂ ਉਹ ਸਾਰੇ ਕਸਰਾਂ ਕੱਢ ਦਾਂਗੇ, 20,000 ਤੋਂ ਉੱਪਰ ਜਿੱਤਾਂਗੇ ਅਸੀਂ।
ਹੋਣੀ ਚਾਹੀਦੀ ਹੈ।
ਸਰ ਪੱਪੀ ਜੀ, ਇੱਕ ਤੁਹਾਡੇ ਬੇਟੇ ਵੱਲੋਂ ਮਾਮਲਾ ਦਰਜ ਕਰਾਇਆ ਗਿਆ ਹੈ ਲੁਧਿਆਣਾ ਸ਼ਿਮਲਾਪੁਰੀ ਥਾਣੇ ਇੱਕ ਯੂਟਿਊਬ ਦੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸਾਡੀ ਪਾਰਟੀ ਦੇ ਪ੍ਰਤੀ, ਸਾਡੇ ਨੇਤਾ ਦੇ ਪ੍ਰਤੀ ਜਾਂ ਸਾਡੇ ਪ੍ਰਤੀ ਕੋਈ ਗਲਤ ਬਿਆਨੀ ਕਰੂਗਾ, ਉਹਦੇ ਨਾਲ ਉਹਦੀ ਗੱਲ ਦਾ ਉਹਨੂੰ ਉਸੇ ਤਰ੍ਹਾਂ ਜਵਾਬ ਦਿੱਤਾ ਜਾਊਗਾ।
ਇਲੈਕਸ਼ਨਾਂ ਦੇ ਕੋਲ ਆ ਕੇ ਕਿਉਂ ਇਹੋ ਜਿਹਾ ਜਿਹੜਾ ਕੀਤਾ ਜਾਂਦਾ ਹੈ?
ਰਾਜਨੀਤੀ।
ਜਾਂ ਨਾ?
ਰਾਜਨੀਤੀ ਇਹ ਆ ਵੀ ਜੇ ਕੋਈ ਬੰਦਾ ਆਪਣੇ ਹੱਥ ਦੇ ਵਿੱਚ ਫੜ ਕੇ ਮੋਬਾਈਲ ਨੂੰ ਕਿਸੇ ਦੇ ਬਾਰੇ ਗਲਤ ਬੋਲੂਗਾ, ਉਹਦਾ ਜਵਾਬ ਉਹਨੂੰ ਉੱਦਾਂ ਹੀ ਦਿੱਤਾ ਜਾਊਗਾ।
ਉਧਰ ਅਸ਼ੋਕ ਪਰਾਸ਼ਰ ਦੇ ਬੇਟੇ ਵਿਕਾਸ ਪਰਾਸ਼ਰ ਦੀ ਸ਼ਿਕਾਇਤ ਤੇ ਇੱਕ YouTube channel ਖਿਲਾਫ ਸ਼ਿਮਲਾਪੁਰੀ ਥਾਣੇ 'ਚ FIR ਦਰਜ ਕਰਵਾਈ ਗਈ ਹੈ। ਸ਼ਿਕਾਇਤਕਰਤਾ ਨੇ ਦੋਸ਼ ਲਗਾਇਆ ਕਿ ਚੈਨਲ ਨੇ ਆਪ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਦੀ ਤੁਲਨਾ ਭਗੌੜੇ ਕਾਰੋਬਾਰੀ ਨਾਲ ਕੀਤੀ ਤੇ ਦਾਅਵਾ ਕੀਤਾ ਕਿ ਆਪ ਨੇ ਚੋਣ ਟਿਕਟਾਂ ਵੇਚੀਆਂ ਨੇ।
ਹੋਣੀ ਚਾਹੀਦੀ ਹੈ।
ਸਰ ਪੱਪੀ ਜੀ, ਇੱਕ ਤੁਹਾਡੇ ਬੇਟੇ ਵੱਲੋਂ ਮਾਮਲਾ ਦਰਜ ਕਰਾਇਆ ਗਿਆ ਹੈ ਲੁਧਿਆਣਾ ਸ਼ਿਮਲਾਪੁਰੀ ਥਾਣੇ ਇੱਕ YouTube ਦੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸਾਡੀ ਪਾਰਟੀ ਦੇ ਪ੍ਰਤੀ, ਸਾਡੇ ਨੇਤਾ ਦੇ ਪ੍ਰਤੀ ਜਾਂ ਸਾਡੇ ਪ੍ਰਤੀ ਕੋਈ ਗਲਤ ਬਿਆਨੀ ਕਰੂਗਾ, ਉਹਦੇ ਨਾਲ ਉਹਦੀ ਗੱਲ ਦਾ ਉਹਨੂੰ ਉਸੇ ਤਰ੍ਹਾਂ ਜਵਾਬ ਦਿੱਤਾ ਜਾਊਗਾ।
ਇਲੈਕਸ਼ਨਾਂ ਦੇ ਕੋਲ ਆ ਕੇ ਕਿਉਂ ਇਹੋ ਜਿਹਾ ਜਿਹੜਾ ਕੀਤਾ ਜਾਂਦਾ ਹੈ ਜਾਂ ਨਾ?
ਰਾਜਨੀਤੀ।
ਰਾਜਨੀਤੀ ਇਹ ਆ ਵੀ ਜੇ ਕੋਈ ਬੰਦਾ ਆਪਣੇ ਹੱਥ ਦੇ ਵਿੱਚ ਫੜ ਕੇ ਮੋਬਾਈਲ ਨੂੰ ਕਿਸੇ ਦੇ ਬਾਰੇ ਗਲਤ ਬੋਲੂਗਾ, ਉਹਦਾ ਜਵਾਬ ਉਹਨੂੰ ਉੱਦਾਂ ਹੀ ਦਿੱਤਾ ਜਾਊਗਾ।
ਪੰਜਾਬ ਕਾਂਗਰਸ ਵੱਲੋਂ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਇਸ ਲਿਸਟ 'ਚ ਕਾਂਗਰਸ ਨੇ ਲੁਧਿਆਣਾ ਤੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਪਾਰਟੀ ਦੇ ਇਸ ਫੈਸਲੇ ਨਾਲ ਲੁਧਿਆਣਾ ਦੇ ਕਾਂਗਰਸੀ ਵਰਕਰਾਂ 'ਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਪਾਰਟੀ ਆਗੂ ਸੰਜੇ ਤਲਵਾੜ ਦੀ ਅਗਵਾਈ 'ਚ ਵਰਕਰਾਂ ਨੇ ਲੱਡੂ ਵੰਡ ਕੇ ਤੇ ਢੋਲ ਦੀ ਥਾਪ ਤੇ ਨੱਚ ਟੱਪ ਕੇ ਖੁਸ਼ੀ ਮਨਾਈ। ਇਸ ਦੌਰਾਨ ਸੰਜੇ ਤਲਵਾੜ ਨੇ ਜਿੱਥੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ, ਉੱਥੇ ਹੀ ਕਿਹਾ ਕਿ ਵੜਿੰਗ ਨੂੰ ਚੋਣਾਂ 'ਚ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਾਂਗੇ।
ਤੁਹਾਡੇ ਸਾਹਮਣੇ ਹੈ ਕਿ ਵਰਕਰਾਂ 'ਚ ਬੜਾ ਜੋਸ਼ ਹੈ ਔਰ ਕਾਫੀ ਪਿਛਲੇ 5, 7, 10 ਦਿਨਾਂ ਤੋਂ ਬੜਾ ਇੱਕ ਕਨਫਿਊਜ਼ ਜਿਹਾ ਚੱਲ ਰਿਹਾ ਸੀ ਲੁਧਿਆਣਾ ਦੇ ਵਿੱਚ ਕਿ ਟਿਕਟ ਕਿਹਨੂੰ ਮਿਲੇਗੀ। ਬੜਾ ਅੱਛਾ ਕੈਂਡੀਡੇਟ ਹਾਈ ਕਮਾਂਡ ਨੇ ਦਿੱਤਾ ਹੈ ਔਰ ਰਾਜਾ ਵੜਿੰਗ ਜੀ ਜਿਹੜੀ ਇਹ ਲੜਾਈ ਹੈ, ਇਹ ਵਰਕਰਾਂ ਦੀ ਸਪੋਰਟ ਦੇ ਨਾਲ ਮਜ਼ਬੂਤੀ ਨਾਲ ਲੜਨਗੇ ਔਰ ਇਲੈਕਸ਼ਨ ਜਿਹੜਾ ਵਾ ਕਾਂਗਰਸ ਪਾਰਟੀ ਜਿੱਤੇਗੀ।
ਕਾਂਗਰਸ ਵੱਲੋਂ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਟਿਕਟ ਦੇਣ ਤੋਂ ਬਾਅਦ ਲੁਧਿਆਣਾ ਦੀ ਸਿਆਸਤ ਗਰਮਾ ਚੁੱਕੀ ਹੈ। ਇਸੇ ਤਹਿਤ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਪ੍ਰੈਸ ਕਾਨਫਰੰਸ ਕਰਦਿਆਂ ਕਾਂਗਰਸ ਪਾਰਟੀ ਤੇ ਤੰਜ ਕੱਸਿਆ ਤੇ ਕਿਹਾ, ਕਾਂਗਰਸ ਨੂੰ ਲੋਕਲ ਲੀਡਰਸ਼ਿਪ ਤੇ ਭਰੋਸਾ ਨਹੀਂ ਰਿਹਾ, ਜਿਸ ਕਰਕੇ ਲੁਧਿਆਣਾ ਦੇ ਕਾਂਗਰਸ ਵਰਕਰ ਇਸ ਫੈਸਲੇ ਤੋਂ ਨਾਰਾਜ਼ ਹੋ ਸਕਦੇ ਨੇ।
ਜਿਹੜੇ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਨੇ, ਉਹ ਮੈਨੂੰ ਤਾਂ ਇਹ ਗੱਲ ਪਹਿਲਾਂ ਹੀ ਪਤਾ ਸੀ ਵੀ ਉਹ ਜੋ ਵੀ ਉਹਨਾਂ ਦਾ ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ। ਤਾਂ ਹੀ ਤਾਂ ਮੈਂ ਬੀਜੇਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ, ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਇਗਨੋਰ ਕਰ ਰਹੀ ਸੀ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਲੁਧਿਆਣੇ ਦੀ, ਉਹ ਇਹ ਸਮਝ ਰਹੀ ਸੀ ਵੀ ਉਹਨਾਂ ਦੇ ਵਿੱਚ ਕੋਈ ਕਾਬਲੀਅਤ ਹੀ ਨਹੀਂ, ਉਹਨਾਂ ਦੇ ਵਿੱਚ ਕੋਈ ਦਮ ਹੀ ਨਹੀਂਗਾ। ਇਹ ਉਹਨਾਂ ਦੀ ਸੋਚ ਬਹੁਤ ਚਿਰ ਦੀ ਸੀ ਤੇ ਇਸੇ ਕਰਕੇ ਉਹ ਬਾਹਰਲੇ ਕੈਂਡੀਡੇਟ ਦੀ ਉਹ ਲਗਾਤਾਰ ਗੱਲ ਕਰਦੇ ਆ ਰਹੇ ਸੀ। ਜੇ ਲੋਕਲ ਕੈਂਡੀਡੇਟ ਨੂੰ ਟਿਕਟ ਦੇਣੀ ਹੁੰਦੀ ਤਾਂ ਪਹਿਲੇ ਦਿਨ ਬਾਕੀਆਂ ਦੇ ਨਾਲ ਹੀ ਅਨਾਉਂਸ ਹੋ ਜਾਂਦੀ। ਇਹ ਉਦਣ ਹੀ ਕਲੀਅਰ ਹੋ ਗਿਆ ਸੀ ਵੀ ਲੁਧਿਆਣਾ ਦਾ ਕਿਸੇ ਵੀ ਕੈਂਡੀਡੇਟ ਤੇ, ਜਾਂ ਕੈਂਡੀਡੇਟ ਨਹੀਂ, ਕਿਸੇ ਵੀ ਲੀਡਰ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ। ਉਹ ਇਸ ਬਹੁਤ ਵੱਡੀ ਉਹਨਾਂ 'ਚ ਗਲਤਫਹਿਮੀ ਸੀ ਇਹ, ਉਹ ਗਲਤਫਹਿਮੀ ਦੇ ਸ਼ਿਕਾਰ ਹੋ ਗਏ ਤੇ ਅੱਜ ਉਹਨਾਂ ਨੇ ਬਾਹਰਲਾ ਕੈਂਡੀਡੇਟ ਜਿਹੜਾ ਉਹ ਦੇਤਾ। ਤੇ ਬਾਹਰਲਾ ਕੈਂਡੀਡੇਟ ਤੁਸੀਂ ਆਪ ਅੰਦਾਜ਼ਾ ਲਾਓ, ਉਹ ਬਾਹਰਲੇ ਤੋਂ ਜਦੋਂ ਆਉਂਦੇ ਹੁੰਦੇ ਆ ਉਹ ਕੀ ਕਰਦੇ ਹੁੰਦੇ ਆ? ਉਹ ਸਿਰਫ ਕੁਝ ਪਾਰਕਾਂ 'ਚ ਸੈਰ ਕਰਨਗੇ ਸਵੇਰੇ ਸਵੇਰੇ, ਕੁਝ ਵੱਡੇ ਵੱਡੇ ਘਰਾਣਿਆਂ ਦੇ ਕੋਲ ਜਾਣਗੇ ਕਿਉਂਕਿ ਉਰੇ ਚੰਗਾ ਇੰਡਸਟਰੀ ਆ ਤੇ ਚੰਗਾ ਫੰਡ ਇਕੱਠਾ ਹੋ ਜਾਏਗਾ।
ਚੋਣਾਂ ਨੂੰ ਲੈ ਕੇ ਅਕਾਲੀ ਦਲ ਵੱਲੋਂ ਲਗਾਤਾਰ ਅਹਿਮ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਨੇ। ਪਾਰਟੀ ਨੇ ਲੁਧਿਆਣਾ ਦੇ ਵਾਰਡ ਨੰਬਰ 52 ਤੋਂ ਗੁਰਪ੍ਰੀਤ ਸਿੰਘ ਸਿੱਧੂ ਨੂੰ ਅਹਿਮ ਜ਼ਿੰਮੇਵਾਰੀ ਸੌਂਪਦਿਆਂ ਯੂਥ ਅਕਾਲੀ ਦਲ ਦੇ ਕੌਮੀ ਜਨਰਲ ਸਕੱਤਰ ਬਣਾਇਆ। ਇਸ ਮੌਕੇ ਪਾਰਟੀ ਵਰਕਰਾਂ ਨੇ ਗੁਰਪ੍ਰੀਤ ਸਿੱਧੂ ਦਾ ਸਨਮਾਨ ਕੀਤਾ ਤੇ ਗੁਰਪ੍ਰੀਤ ਨੇ ਹਾਈ ਕਮਾਨ ਦਾ ਧੰਨਵਾਦ ਵੀ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ 52 ਦੇ ਵਿੱਚ ਸਾਡੀ ਸਮੁੱਚੀ ਇਲਾਕੇ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜੁਝਾਰੂ ਜਥੇਬੰਦੀ ਹੈ, ਉਹਦੇ ਸਾਰੇ ਸਤਿਕਾਰਯੋਗ ਜਰਨੈਲ ਮੇਰੇ ਨਾਲ ਖੜ੍ਹੇ ਨੇ ਔਰ ਹਲਕਾ ਆਤਮਨਗਰ ਵੱਲੋਂ ਪਾਰਟੀ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੂੰ ਜਿਤਾਉਣ ਲਈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ ਦੇ ਵਿੱਚ ਲੁਧਿਆਣਾ ਲੋਕ ਸਭਾ ਸੀਟ 15 ਸਾਲ ਦਾ ਸੋਕਾ ਖਤਮ ਕਰਨ ਦੇ ਲਈ, ਇਹ ਸੋਕਾ ਆ ਵਿਕਾਸ ਦਾ, ਕਿਉਂਕਿ ਪਿਛਲੇ 15 ਸਾਲਾਂ ਤੋਂ ਜਿਹੜੇ ਇੱਥੋਂ ਉਮੀਦਵਾਰ ਜਿੱਤੇ ਨੇ ਉਹਨਾਂ ਨੇ ਲੁਧਿਆਣੇ ਨੂੰ ਵਿਸਾਰਿਆ ਹੋਇਆ ਆ, ਸਾਡੇ ਸਾਹਮਣੇ ਨਜ਼ਰ ਆ ਰਿਹਾ। ਲੁਧਿਆਣਾ ਅੱਜ ਕੂੜੇ ਦਾ ਢੇਰ ਹੈ।
ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਬਹੁਤ ਬਹੁਤ ਰਿਣੀ ਧੰਨਵਾਦ ਹਾਂ। ਸਮੁੱਚੀ ਅਕਾਲੀ ਦਲ ਵੱਲੋਂ ਧੰਨਵਾਦ ਕਰਦੇ ਹਾਂ ਕਿ ਜ਼ਿਲ੍ਹਾ ਲੁਧਿਆਣਾ ਜੋ ਲੋਕ ਸਭਾ ਉਮੀਦਵਾਰ ਸਰਦਾਰ ਨੇਕ ਅਤੇ ਇਮਾਨਦਾਰ ਸ਼ਖਸੀਅਤ ਸਰਦਾਰ ਰਣਜੀਤ ਸਿੰਘ ਢਿੱਲੋਂ ਜਿਹਨੂੰ ਲੋਕ ਸਭਾ ਉਮੀਦਵਾਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨਿਆ, ਉਸ ਚੀਜ਼ ਦਾ ਅਸੀਂ ਸਾਰੇ ਹੀ ਬਹੁਤ ਬਹੁਤ ਰਿਣੀ ਔਰ ਧੰਨਵਾਦੀ ਹਾਂ ਲੁਧਿਆਣਾ ਨਿਵਾਸੀ।
ਖੰਨਾ ਦੇ ਦੋਰਾਹਾ 'ਚ ਬੀਤੀ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ ਜਦੋਂ ਇੱਕ ਕਾਰ ਨਹਿਰ 'ਚ ਡਿੱਗ ਗਈ। ਇਸ ਕਾਰ 'ਚ ਪੂਰਾ ਪਰਿਵਾਰ ਸਵਾਰ ਦੱਸਿਆ ਜਾ ਰਿਹਾ ਸੀ। ਰਾਤ 'ਚ ਹਨੇਰਾ ਹੋਣ ਕਰਕੇ ਤੇ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਰਾਤ ਕਾਰ ਨਹੀਂ ਲੱਭ ਸਕੀ, ਪਰ ਅੱਜ ਤੜਕਸਾਰ ਕਾਰ ਨੂੰ ਨਹਿਰ 'ਚੋਂ ਕਰੇਨ ਨਾਲ ਬਾਹਰ ਕੱਢਿਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸਨ।
ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਗੱਡੀ ਇੱਕ ਜਿਹੜੀ ਆ ਉਹ ਨਹਿਰ ਦੇ ਵਿੱਚ ਡਿੱਗ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨੂੰ ਟਰੇਸ ਕਰਨ ਲਈ ਹਰ ਸੰਭਵ ਉਪਰਾਲਾ ਕਰ ਰਹੇ ਸੀ ਤੇ ਜਿਹਦੇ ਵਿੱਚ ਹੁਣ ਸਾਨੂੰ ਸਵੇਰੇ ਇਸ ਟਾਈਮ ਕਾਮਯਾਬੀ ਮਿਲੀ ਆ, ਜਿਹਦੇ ਵਿੱਚ ਗੱਡੀ ਅਸੀਂ ਕੱਢੀ ਆ ਤੇ ਗੱਡੀ ਟਰੇਸ ਕਰਨ ਤੋਂ ਬਾਅਦ ਇੱਕ ਬੋਡੀ ਵਿੱਚੋਂ ਮਿਲੀ ਆ। ਕਾਲੂ ਨਾਂ ਦਾ ਬੰਦਾ ਹੈ, ਕਾਲੂ ਪੁੱਤਰ ਹਰੀ ਵਾਸੀ ਫਿਰੋਜ਼ਪੁਰ। ਆਇਡੈਂਟੀ ਇਹਦੀ I card ਜਿਹੜਾ ਮਿਲਿਆ ਵਿੱਚੋਂ ਉਹ ਤੋਂ ਸ਼ਨਾਖਤ ਹੋਇਆ। ਬਾਕੀ ਆਪਾਂ ਹੋਰ ਵੀ ਜਿਹੜਾ ਇਹਦੇ
ਤੇ ਗੱਡੀ ਨੰਬਰ ਕਿੰਨਾ ਹੈਗਾ ਜੀ, ਜਿਹੜਾ ਪਤਾ ਲੱਗ ਜਾਵੇ, ਜਿਹੜਾ ਵੀ ਉਹਨਾਂ ਦੇ ਘਰ ਦੇ ਪਰਿਵਾਰ ਦੇ ਹੁਣ ਤੱਕ ਆਏ ਨੇ ਜਾਂ ਨਹੀਂ ਜੀ?
ਕਰ ਰਹੇ ਹਾਂ ਨੰਬਰ PB 05 AP 0203।
SHO ਸਾਹਿਬ, ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਿਲੀ ਹੈ ਇਸ ਘਰ ਦੇ ਵਿੱਚ ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਹੈ, ਕੀ ਭਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ?
ਬਾਕੀਆਂ ਦੀ ਇਹਦੇ ਨਾਲ ਇਹਦੇ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਸਰ ਕਿਸੇ ਪਾਸੇ ਰਵੇ ਨਾ ਤੇ ਪੂਰੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹੜਾ ਵੀ ਕੋਈ ਗੱਲ ਮਾਮਲਾ ਸਾਹਮਣੇ ਆ, ਉਹਨੂੰ ਪੂਰੀ ਤਰ੍ਹਾਂ ਸਪਸ਼ਟੀਕਰਨ।
ਉਧਰ ਸਮਰਾਲਾ 'ਚ ਸਰਕਾਰ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਇੱਥੇ ਦਾਣਾ ਮੰਡੀ 'ਚ ਪਈ ਕਿਸਾਨਾਂ ਦੀ ਫਸਲ ਮੀਂਹ ਨਾਲ ਰੁਲ ਰਹੀ ਹੈ। ਇੱਥੇ ਕਣਕ ਦੀਆਂ ਬੋਰੀਆਂ ਖੁੱਲ੍ਹੇ ਅਸਮਾਨ ਥੱਲੇ ਭਿੱਜਦੀਆਂ ਨਜ਼ਰ ਆਈਆਂ। ਪਰੇਸ਼ਾਨ ਹੋਏ ਕਿਸਾਨਾਂ ਨੇ ਮੰਡੀ 'ਚ ਪ੍ਰਬੰਧਾਂ ਨੂੰ ਲੈ ਕੇ ਸਰਕਾਰ ਤੇ ਕਈ ਸਵਾਲ ਵੀ ਚੁੱਕੇ। ਦੂਜੇ ਪਾਸੇ ਮਾਰਕੀਟ ਕਮੇਟੀ ਸਮਰਾਲਾ ਦੇ ਸੈਕਟਰੀ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਅਸੀਂ ਆੜ੍ਹਤੀਆਂ ਨੂੰ ਫਸਲ ਦੀ ਢੇਰੀਆਂ ਢੱਕਣ ਦੀ ਹਦਾਇਤ ਕੀਤੀ ਸੀ। ਇਸ ਅਣਗਹਿਲੀ 'ਚ ਜੋ ਵੀ ਜ਼ਿੰਮੇਵਾਰ ਹੋਵੇਗਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਮਾਛੀਵਾੜਾ ਸਾਹਿਬ ਵਿੱਚ ਵੀ ਲਿਫਟਿੰਗ ਦੇ ਮੰਦੇ ਹਾਲ ਤੋਂ ਆੜ੍ਹਤੀ ਤੇ ਕਿਸਾਨ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ।
ਹਾਂਜੀ, ਮੇਰੇ ਧਿਆਨ 'ਚ ਆ ਮਾਮਲਾ। ਵੈਸੇ ਸਭ ਕੁਝ ਸਹੀ ਚੱਲਦਾ। ਜੇ ਤੁਸੀਂ ਪਿਛਲੇ ਅੰਕੜੇ ਕੱਢ ਕੇ ਦੇਖੋ ਪਿਛਲੇ ਸਾਲਾਂ ਦੇ, ਉਸ ਹਿਸਾਬ ਨਾਲ ਬਿਲਕੁਲ ਸਹੀ ਚੱਲਦਾ। ਕੁਛ ਕੁ ਕਾਰਨ ਸੀਗੇ ਉਹਦੇ, ਜਿਹਦੇ ਕਰਕੇ ਚਲੋ ਲਿਫਟਿੰਗ ਕੁਛ ਪਈ ਆ। ਤੁਹਾਨੂੰ ਪਤਾ ਹੋਊਗਾ, ਇੱਕ ਕਿਸਾਨਾਂ ਦੀ ਕਾਲ ਸੀਗੀ ਰੇਲ ਰੋਕਣ ਵਾਲੀ, 2 ਦਿਨ ਕਰਕੇ ਉਹ ਰੁਕੀ ਰਹੀ ਜਿਹੜੀ, ਉਹਦੇ ਕਰਕੇ ਇੱਕ ਤਾਂ ਚਲੋ ਕੰਮ ਵਧ ਗਿਆ। ਤੁਹਾਨੂੰ ਪਤਾ ਹੀ ਵੀ ਸਪੈਸ਼ਲ ਨਹੀਂ ਲੱਗੀ।
ਜੇ ਪੁਰਾਣੇ ਅੰਕੜੇ ਤੁਸੀਂ ਕੱਢੋ ਨਾ ਜੀ, ਪਿਛਲੇ ਅੰਕੜੇ ਆਪਾਂ ਕੱਢੀਏ ਤਾਂ 15 ਮਈ ਤੋਂ ਪਹਿਲਾਂ ਅੱਜ ਤੱਕ ਕਦੇ ਮੰਡੀ ਖਾਲੀ ਨਹੀਂ ਹੋਈ ਔਨ ਰਿਕਾਰਡ। ਔਰ ਸੀਜ਼ਨ ਉਦੋਂ 1 ਅਪ੍ਰੈਲ ਤੋਂ ਸ਼ੁਰੂ ਹੋ ਜਾਂਦਾ ਸੀ, ਐਤਕੀ ਸੀਜ਼ਨ 15 ਅਪ੍ਰੈਲ ਤੋਂ ਸ਼ੁਰੂ ਹੋਇਆ ਜੀ। 15 ਅਪ੍ਰੈਲ ਤੋਂ ਸੀਜ਼ਨ ਸ਼ੁਰੂ ਹੋਇਆ, ਤੁਸੀਂ ਦੇਖ ਲਓ ਵੀ 15 ਦਿਨਾਂ ਦਾ ਗੈਪ ਤਾਂ ਇਹ ਵੀ ਪੈ ਗਿਆ। ਚਲੋ ਕੁਝ ਕਮੀਆਂ ਜ਼ਰੂਰ ਆਈਆਂ, ਉਹਦੇ ਬਾਵਜੂਦ ਵੀ 30 ਤੋਂ 35% ਲਿਫਟਿੰਗ ਹੋਈ ਆ ਜੀ। ਦਿੱਕਤ ਕੀ ਆਈ ਹੈ ਇੱਕਦਮ? ਇੱਕ ਤਾਂ ਲੇਬਰਾਂ ਦੀ ਸ਼ਾਰਟੇਜ ਆ।
ਅਸੀਂ 3 ਦਿਨ ਤੋਂ ਆਏ ਹਾਂ ਜੀ ਇੱਥੇ, ਤੇ ਜੋ ਵੀ ਬਾਰਦਾਨੇ 'ਚ ਭਰਿਆ ਹੋਇਆ ਮਾਲ ਉਹ ਕਰੀਬ 10, 12, 15 15 ਦਿਨ ਤੋਂ ਪਿਆ, ਜਿਹੜਾ ਨਹੀਂ ਚੱਕ ਹੋਇਆ। ਟਰਾਲੀ ਖਾਲੀ ਕਰਨ ਵਾਸਤੇ ਕੋਈ ਫੜ ਨਹੀਂ, ਫੜਾਂ ਭਰੀਆਂ ਹੋਈਆਂ ਨੇ। ਚੌਧਰੀਆਂ ਤੋਂ ਕਹਿ ਕੇ ਚੱਠੇ ਲਵਾਉਣੇ ਆ, ਚੱਠੇ ਲਵਾ ਕੇ ਤਾਂ ਟਰਾਲੀਆਂ ਖਾਲੀ ਕਰਦੇ ਨੇ।
ਅਸੀਂ ਦੱਸਦੇ ਹਾਂ ਜੀ, ਅਸੀਂ ਮਾਰਕੀਟ ਕਮੇਟੀ ਵੱਲੋਂ ਕਿਸਾਨਾਂ ਦੀ 2,11,700 ਟੋਟਲ ਆਮਦ ਆਈ ਹੈ ਮੰਡੀ ਵਿੱਚ, ਜਿਹਦੇ ਵਿੱਚੋਂ 11,323 ਦੀ ਪਰਚੇਜ਼ ਹੋ ਚੁੱਕੀ ਹੈ ਜੀ। ਸਾਰੇ ਪ੍ਰਬੰਧ ਕਮੇਟੀ ਵੱਲੋਂ ਕੀਤੇ ਆ। ਜਿਹੜੇ ਮਤਲਬ ਤੁਸੀਂ ਕਹਿ ਰਹੇ ਹੋ ਬੋਰੀਆਂ ਅਸਮਾਨ ਥੱਲੇ ਪਈਆਂ ਨੇ, ਆਪਾਂ ਸਾਰੇ ਸੈਕਟਰੀ ਸਾਹਿਬਾਨ ਨੂੰ, ਜਿਹੜੇ ਆਪਣੇ ਆੜ੍ਹਤੀ ਸਾਹਿਬਾਨ ਹੈ, ਇਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਹੋਈਆਂ ਵੀ ਆਪਣੀ ਤਰਪਾਲਾਂ ਨਾਲ ਕਿਸਾਨਾਂ ਦੀਆਂ ਬੋਰੀਆਂ ਕਵਰ ਕੀਤੀਆਂ ਜਾਣ।
ਸਮਰਾਲੇ ਮੰਡੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਕਿਸਾਨਾਂ ਦੀ ਪੁੱਤਾਂ ਵਾਂਗੂ ਫਸਲ ਜੋ ਪਾਲੀ ਹੋਈ ਆ, ਉਹ ਇੱਥੇ ਬਿਨਾਂ ਪ੍ਰਬੰਧ ਤੋਂ ਪਈ ਹੈ, ਤਰਪਾਲਾਂ ਨਹੀਂ ਹੈਗੀਆਂ। ਔਰ ਉਸ ਤੋਂ ਬਾਅਦ ਜਿਹੜੀ ਕਣਕ ਬੋਰੀਆਂ ਦੇ ਵਿੱਚ ਪੈ ਚੁੱਕੀ ਆ, ਉਹ ਤੁਸੀਂ ਦੇਖ ਸਕਦੇ ਹੋ ਵੀ ਖੁੱਲ੍ਹੇ ਅਸਮਾਨ ਦੇ ਥੱਲੇ ਪਈ ਆ। ਰਾਤ ਦੀ ਬਾਰਿਸ਼ ਹੋ ਰਹੀ ਹੈ, ਇਸ ਟਾਈਮ ਵੀ ਬਾਰਿਸ਼ ਹੋ ਰਹੀ ਹੈ, ਲੇਕਿਨ ਮਾਰਕੀਟ ਕਮੇਟੀ ਵੱਲੋਂ ਕਿਸੇ ਵੀ ਚੀਜ਼ ਦਾ ਕੋਈ ਨਹੀਂ ਧਿਆਨ ਦਿੱਤਾ ਜਾਂਦਾ ਤੇ ਕਣਕ ਗਿੱਲੀ ਹੋ ਜਾਣੀ ਹੈ, ਜਿਹੜੀ ਕਿ ਖਰਾਬ ਵੀ ਹੋ ਸਕਦੀ।
ਸੂਬੇ 'ਚ ਪਏ ਭਾਰੀ ਮੀਂਹ ਨੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ। ਮੀਂਹ ਕਰਕੇ ਮੰਡੀਆਂ 'ਚ ਫਸਲ ਦੀ ਖਰੀਦ ਪ੍ਰਭਾਵਿਤ ਹੋ ਰਹੀ ਹੈ। ਇਸ ਕਰਕੇ ਮੰਡੀਆਂ ਦਾ ਦੌਰਾ ਕਰਦਿਆਂ ਲੋਕ ਨਿਰਮਾਣ ਵਿਭਾਗ ਦੇ ਸਕੱਤਰ ਪ੍ਰਿਯਾਂਕ ਭਾਰਤੀ ਖੰਨਾ ਪਹੁੰਚੇ, ਜਿੱਥੇ ਉਹਨਾਂ ਨੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦਾ ਨਿਰੀਖਣ ਕੀਤਾ।
ਮੈਂ ਆਇਆ ਸੀ ਕਿ ਮੈਂਨੇ ਸਟਾਰਟ ਕੀਤਾ ਹੈ, ਖੰਨਾ ਮੰਡੀ ਦੇ ਵਿੱਚ ਆਇਆ। ਇੱਥੇ ਅਰੇਂਜਮੈਂਟ ਚੰਗੇ ਲੱਗੇ, ਲਿਫਟਿੰਗ ਚੰਗੀ ਤਰ੍ਹਾਂ ਹੋ ਰਹੀ ਹੈ, ਕਿਸਾਨਾਂ ਨੂੰ ਪੈਸਾ ਸਮੇਂ ਸਿਰ ਔਰ ਬਿਲਕੁਲ ਇਮੀਡੀਏਟਲੀ ਦਿੱਤਾ ਜਾ ਰਿਹਾ ਹੈ। ਬੋਲੀਆਂ ਬਿਲਕੁਲ ਸਮੇਂ ਸਿਰ ਇਮੀਡੀਏਟਲੀ ਜਦੋਂ ਆਉਂਦਾ ਕਿਸਾਨ ਤਾਂ ਬੋਲੀ ਲੱਗ ਜਾਂਦੀ ਹੈ ਤੇ ਆਈਡੀਅਲੀ ਜਿਹੜਾ ਸਿਸਟਮ ਹੈ ਉਹ ਦੇਖਿਆ ਕਿ ਇੱਥੇ ਚੱਲਦਾ ਹੈ ਤੇ ਮੈਨੂੰ ਖੁਸ਼ੀ ਹੈ ਕਿ ਜਿੰਨੇ ਸਾਡੇ ਇੱਥੇ ਦੇ ਉਹ ਸਾਡੇ ਆਫੀਸਰਸ ਔਰ ਪ੍ਰਸ਼ਾਸਨ ਚੰਗੀ ਤਰ੍ਹਾਂ ਕੰਮ ਕਰ ਰਿਹਾ ਹੈ ਔਰ ਇਹੀ ਸਾਡੇ ਤੋਂ ਉਮੀਦ ਹੈ ਕਿ ਜਿਹੜਾ ਕਿਸਾਨ ਹੈ ਆਪਣੀ ਫਸਲ ਲੈ ਕੇ ਆਂਦਾ ਹੈ, ਉਸ ਤੋਂ ਇਮੀਡੀਏਟਲੀ ਉਹਦੀ ਫਸਲ ਮੰਡੀ ਦੇ ਵਿੱਚ ਵਿਕੇ, ਉਸ ਨੂੰ ਪੈਸਾ ਇਮੀਡੀਏਟਲੀ ਉਸ ਨੂੰ ਦਿੱਤਾ ਜਾਏ। ਉਸ ਤੋਂ ਬਾਅਦ ਸਰਕਾਰ ਦਾ ਵੀ ਸਾਡਾ ਇਹ ਫਰਜ਼ ਬਣਦਾ ਹੈ ਕਿ ਜਦ ਜੋ ਸਾਡੀ ਹੈਗੀ ਤਾਂ ਲਿਫਟਿੰਗ ਅਸੀਂ ਇਮੀਡੀਏਟਲੀ ਕਰਾਏ। ਤਾਂ ਇਸ ਮੰਡੀ ਦੇ ਵਿੱਚ ਮੈਂ ਦੇਖਿਆ ਕਿ ਸਾਰਾ ਕੁਝ ਸਿਸਟਮ ਠੀਕ ਚੱਲ ਰਿਹਾ ਹੈ ਔਰ ਆਹੀ ਆਸ ਕਰਦਾ।
ਖੰਨਾ ਮੰਡੀ ਦੇ ਵਿੱਚ ਗੱਲ ਇਹ ਹੈ, ਸਿਸਟਮ ਜਿਹੜੀ ਇਹ ਮੰਡੀ ਹੈ, ਇਹ ਏਸ਼ੀਆ ਤੋਂ ਸਭ ਤੋਂ ਵੱਡੀ ਮੰਡੀ ਹੈ। ਇੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਉਹਨਾਂ ਨੇ ਕਿਹਾ ਹੋਇਆ ਹੈ, ਉਸ ਤਰ੍ਹਾਂ ਹੀ ਸਿਸਟਮ ਇੱਥੇ ਚੱਲ ਰਿਹਾ ਹੈ। ਇੱਥੇ ਕਿਸਾਨ ਸਵੇਰੇ ਫਸਲ ਲੈ ਕੇ ਆਉਂਦੇ ਤੇ ਆਪਣਾ ਸ਼ਾਮ ਨੂੰ ਆਪਣੀ ਫਸਲ ਤੋਲ ਕੇ ਚਲੇ ਜਾਂਦਾ ਹੈ। ਕਿਸਾਨ ਨੂੰ ਕੋਈ ਦਿੱਕਤ ਨਹੀਂ। ਕਿਸਾਨ ਦੀ ਪੇਮੈਂਟ 24 ਘੰਟੇ ਅੰਦਰ ਉਹਦੇ ਉਹਦੇ ਖਾਤੇ ਪੈ ਜਾਂਦੀ ਹੈ ਤੇ ਜੇ ਪਿੱਛੋਂ ਕੋਈ ਆਪਣਾ ਲੋਡਿੰਗ ਕਰਨੀ ਹੋਵੇ, ਕਣਕ ਹੋਵੇ, ਉਹਦੇ ਵਿੱਚ ਕਿਸਾਨ ਦਾ ਕੋਈ ਲਿੰਕ ਨਹੀਂ, ਉਹਦੇ ਵਿੱਚ ਸਰਕਾਰ ਆ ਤੇ ਆੜ੍ਹਤੀ ਜ਼ਿੰਮੇਵਾਰ ਹੁੰਦਾ ਹੈ। ਇੱਥੇ ਖੰਨਾ ਮੰਡੀ ਦੇ ਵਿੱਚ ਅੱਜ ਜਿਹੜੇ ਅਫਸਰ ਸਾਹਿਬਾਨ ਆਏ ਸੀ, ਜਾਂਦੇ ਹੋਏ ਬੜੇ ਖੁਸ਼ ਹੋ ਕੇ ਗਏ ਨੇ। ਉਹ ਕਹਿੰਦੇ ਵੀ ਜਿਹੜਾ ਖੰਨਾ ਮੰਡੀ ਦਾ ਸਿਸਟਮ ਹੈ ਆੜ੍ਹਤੀਆਂ ਦਾ ਤੇ ਅਫਸਰਾਂ ਦਾ ਤੇ ਮਾਰਕੀਟ ਕਮੇਟੀ ਦਾ, ਬਹੁਤ ਵਧੀਆ ਚੱਲ ਰਿਹਾ।
ਉਧਰ ਲੁਧਿਆਣਾ ਦੀ ਅਦਾਲਤ ਦੀ ਕਾਰ ਪਾਰਕਿੰਗ 'ਚ ਇੱਕ ਵਕੀਲ ਦੀ ਕਾਰ ਨੂੰ ਅਚਾਨਕ ਅੱਗ ਲੱਗ ਗਈ। ਇਸ ਅੱਗ ਨੂੰ ਭਾਰੀ ਮੁਸ਼ੱਕਤ ਤੋਂ ਬਾਅਦ ਬੁਝਾਇਆ ਗਿਆ, ਪਰ ਅੱਗ ਕਰਕੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ। ਦੂਜੇ ਪਾਸੇ ਖੰਨਾ 'ਚ ਵੀ ਸੜਕ ਤੇ ਚੱਲਦੀ ਕਾਰ ਨੂੰ ਅਚਾਨਕ ਅੱਗ ਲੱਗ ਗਈ। ਇਸ ਹਾਦਸੇ 'ਚ ਇੱਕ ਫੌਜੀ ਜਵਾਨ ਵਾਲ-ਵਾਲ ਬਚਿਆ।
ਸਰ, ਮੈਂ ਆਰਮੀ ਪਰਸਨ ਹਾਂ। ਮੈਂ ਆਪਣੀ ਡਿਊਟੀ ਖਤਮ ਕਰਕੇ ਰਾਤ ਮੈਂ ਆ ਰਿਹਾ ਸੀ ਤਾਂ ਆਉਂਦੇ ਵਕਤ ਮੇਰੇ ਇੱਕਦਮ ਨਾ ਮੂਹਰੇ ਅੱਗ ਲੱਗ ਰਹੀ ਸੀ, ਗੱਡੀ ਨੂੰ ਅੱਗ ਲੱਗ ਰਹੀ ਸੀ ਅਤੇ ਮੈਂ ਫਿਰ ਉਹਦੇ ਵਿੱਚੋਂ ਮੰਨ ਲਓ ਸਾਈਡ 'ਤੇ ਕਰਿਆ ਵੀ ਮੰਨ ਲਓ ਮੇਰਾ ਵੀ ਜਾਨੀ ਮਾਲ ਬਚ ਜਾਵੇ ਅਤੇ ਮੰਨ ਲਓ ਕਿਸੇ ਦਾ ਸਿਵਲੀਅਨ ਬੰਦਾ ਕੋਈ ਵੀ ਹੈ, ਕਿਸੇ ਦਾ ਇੰਸੀਡੈਂਟ ਨਾ ਹੋਵੇ। ਤਾਂ ਜਦੋਂ ਮੈਂ ਸਾਈਡ ਕਰ ਰਿਹਾ ਸੀ ਗੱਡੀ ਤਾਂ ਮੈਂ ਸਾਈਡ ਸ਼ੀਸ਼ੇ ਦੇਖਿਆ ਤਾਂ ਪਿੱਛੇ ਵੀ ਅੱਗ ਲੱਗੀ ਹੋਈ ਸੀ। ਤਾਂ ਉਸ ਕਰਕੇ ਮੈਂ ਗੱਡੀ ਸਾਈਡ 'ਤੇ ਲਾ ਕੇ ਇੱਕਦਮ ਛਲਾਂਗ ਲਗਾ ਤੀ। ਛਲਾਂਗ ਲਗਾਉਣ ਤੋਂ ਬਾਅਦ ਮੈਂ ਮੰਨ ਲਓ ਜਦੋਂ ਉੱਥੋਂ ਨਿਕਲਿਆ ਤਾਂ ਰਾਹਗੀਰ ਜਿਹੜੇ ਲੋਕ ਆਉਂਦੇ ਨੇ, ਉਹਨਾਂ ਨੇ ਮੰਨ ਲਓ ਮੇਰੀ ਹੈਲਪ ਕਰੀ ਅਤੇ ਮੈਂ ਮੰਨ ਲਓ ਪ੍ਰਸ਼ਾਸਨ ਨੂੰ ਫੋਨ ਵੀ ਲਾਇਆ 112 ਨੰਬਰ 'ਤੇ, ਪਰ ਮੇਰੀ ਕੋਈ ਹੈਲਪ ਨਹੀਂ ਹੋਈ। ਅਤੇ ਮੈਂ ਸਰਕਾਰ ਨੂੰ ਇਹੀ ਕਹੂੰਗਾ ਵੀ ਅਗਰ ਤੁਸੀਂ ਇਹ ਮੰਨ ਲਓ।
ਉਧਰ ਜਗਰਾਉਂ ਦੇ ਪਿੰਡ ਮਲਸੀਆਂ ਭਾਈਕੇ 'ਚ ਅਵਾਰਾ ਕੁੱਤਿਆਂ ਦਾ ਕਹਿਰ ਦੇਖਣ ਨੂੰ ਮਿਲਿਆ। ਇੱਥੇ ਅਵਾਰਾ ਕੁੱਤਿਆਂ ਨੇ ਇੱਕ 35 ਸਾਲਾ ਵਿਅਕਤੀ ਨੂੰ ਇੰਨਾ ਨੋਚ ਲਿਆ ਕਿ ਵਿਅਕਤੀ ਦੀ ਮੌਤ ਹੋ ਗਈ। ਫਿਲਹਾਲ ਪੀੜਤ ਪਰਿਵਾਰ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਅਵਾਰਾ ਕੁੱਤਿਆਂ ਕਰਕੇ ਅੱਗੇ ਤੋਂ ਕਿਸੇ ਹੋਰ ਦੀ ਜਾਨ ਨਾ ਜਾ ਸਕੇ।
ਆ ਜੀ ਮੇਰਾ।
ਕੀ ਹੋਇਆ ਕੀ ਇਹਦੇ ਨਾਲ?
ਇਹ ਜੀ ਮੈਂ ਤਾਂ ਮੰਡੀ ਸੀ ਬਾਹਰ, ਇਹ ਕਿਤੇ ਰਾਤ ਨੂੰ ਘਰੋਂ ਚਲਿਆ ਗਿਆ ਆਪਦੀ ਉਹ ਘਰ ਵਾਲੀ ਕੋਲ, ਉਹਨਾਂ ਨੇ ਘਰੋਂ ਬਾਹਰ ਕੱਢਤਾ।
ਹੂੰ। ਹਾਂ। ਅੱਛਾ, ਉਹ ਰੁੱਸ ਕੇ ਗਈ ਹੋਈ ਸੀ, ਉਹਨੂੰ ਮਨਾਉਣ ਗਿਆ ਸੀ।
ਹਾਂ ਜੀ, ਜਦੋਂ ਘਰੇ ਬਾਹਰ ਕੱਢਤਾ, ਇਹ ਕਿਤੇ ਆ ਕੇ ਪੈ ਗਿਆ ਤੇ ਇਹਨੂੰ ਕੁੱਤੇ ਖਾ ਗਏ ਸਰ ਰਾਤ ਨੂੰ।
ਹੂੰ। ਹਾਂ। ਅੱਛਾ, ਬਾਹਰ ਪਏ ਨੂੰ ਹੀ ਖਾ ਗਏ।
ਹਾਂ ਜੀ, ਗੁਰਦੁਆਰੇ ਮੂਹਰੇ ਰਾਮਗੜ੍ਹ।
ਠੀਕ ਹੈ, ਇਹਦੀ ਸ਼ਰਾਬ ਸ਼ਰੂਬ ਪੀਤੀ ਹੋਈ ਸੀ?
ਹਾਂ ਜੀ, ਪੈਗ ਦਾ ਲਾਉਂਦਾ ਸੀਗਾ ਜੀ।
ਅੱਛਾ।
ਥੋੜ੍ਹਾ ਜਿਹਾ ਕੋਈ ਨਸ਼ਾ ਕਰਨ ਦਾ ਆਦੀ ਸੀਗਾ ਇਹ ਪਹਿਲਾਂ, ਅਤੇ ਬਾਅਦ 'ਚ ਅੱਧੀ ਰਾਤ ਵਿੱਚ ਕਿਤੇ ਉਹ ਕੁੱਤਿਆਂ ਨੂੰ ਮਿਲ ਗਏ, ਉਹਨਾਂ ਨੇ ਕੱਟ ਕੇ ਅਤੇ ਮਾਰਤਾ ਜੀ।
ਜੀ। ਅੱਛਾ, ਕੁੱਤੇ ਨੇ ਥਾਂ ਥਾਂ ਤੋਂ ਨੋਚ ਕੇ ਖਾਧਾ ਹੋਇਆ ਸੀ?
ਹਾਂ, ਉਹ ਇਸ ਬਾਰੇ ਆਪਾਂ ਪੰਚਾਇਤ ਨੂੰ ਵੀ ਲਿਖਾਂਗੇ ਵੀ ਇਹ ਅਵਾਰਾ ਕੁੱਤੇ ਆ ਜਿਹੜੇ, ਇਹਨਾਂ ਨੂੰ ਕਾਬੂ ਕੀਤਾ ਜਾਵੇ।
ਹਾਂਜੀ। ਤਾਂ ਕਿ ਅੱਗੇ ਤੋਂ ਕੋਈ ਇੱਦਾਂ ਦੀ ਗੱਲ ਨਾ ਹੋਵੇ।
ਹਾਂਜੀ ਹਾਂਜੀ।
ਇਹਦੇ ਨਾਲ ਵੀਰ ਜੀ ਦੇਖੋ, ਕੱਲ੍ਹ 5 ਵਜੇ ਘਰੋਂ ਗਿਆ ਵਾ ਅਤੇ ਘਰੇ ਗਿਆ, ਘਰੋਂ ਗਿਆ ਅਤੇ ਰਾਤ ਨੂੰ ਘਰੇ ਉਡੀਕਦੇ ਰਹੇ ਵੀ ਘਰੇ ਨਹੀਂ ਆਇਆ ਗਾ, ਅਤੇ ਰੱਬ ਜਾਣੇ ਵੀ ਦਾਰੂ ਪੀਤੀ ਆ ਕਿ ਕੀ ਕੀਤਾ, ਅਤੇ ਕੁੱਤਿਆਂ ਨੇ ਯਾਨੀ ਕਿ ਜਦੋਂ ਹੁਣ ਸੁਬਾਹ ਸਾਰੇ ਦੇਖਿਆ, ਕੁੱਤਿਆਂ ਨੇ ਵੱਢਿਆ ਪਿਆ ਸੀਗਾ।
ਹੂੰ। ਹੂੰ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਸਰਗਰਮ, ਉਮੀਦਵਾਰ ਰਣਜੀਤ ਸਿੰਘ ਢਿੱਲੋਂ ਵੱਲੋਂ ਅਹਿਮ ਮੀਟਿੰਗ, ਵੱਡੀ ਗਿਣਤੀ 'ਚ ਅਕਾਲੀ ਆਗੂ ਤੇ ਵਰਕਰ ਹੋਏ ਸ਼ਾਮਿਲ। ਢਿੱਲੋਂ ਨੇ ਕਿਹਾ, ਚੋਣਾਂ 'ਚ ਅਕਾਲੀ ਦਲ ਦੀ ਜਿੱਤ ਨਿਸ਼ਚਿਤ। ਚੋਣ ਪ੍ਰਚਾਰ ਕਰਦਿਆਂ ਹਲਕਾ ਦਾਖਾ ਪਹੁੰਚੇ ਪਰਾਸ਼ਰ ਪੱਪੀ ਨੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕੀਤਾ ਸੰਬੋਧਨ। ਮੀਂਹ ਦੇ ਬਾਵਜੂਦ ਉਮੜਿਆ ਲੋਕਾਂ ਦਾ ਵੱਡਾ ਇਕੱਠ। ਦੂਜੇ ਪਾਸੇ ਪਰਾਸ਼ਰ ਦੇ ਬੇਟੇ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ YouTube channel ਤੇ ਕਾਰਵਾਈ। ਪੰਜਾਬ ਕਾਂਗਰਸ ਵੱਲੋਂ ਉਮੀਦਵਾਰਾਂ ਦੀ ਲਿਸਟ ਜਾਰੀ, ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਐਲਾਨਿਆ ਉਮੀਦਵਾਰ। ਲੁਧਿਆਣਾ ਦੇ ਕਾਂਗਰਸੀ ਵਰਕਰਾਂ 'ਚ ਖੁਸ਼ੀ ਦੀ ਲਹਿਰ, ਲੱਡੂ ਵੰਡ ਕੇ ਮਨਾਈ ਖੁਸ਼ੀ। ਕਾਂਗਰਸ ਵੱਲੋਂ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਟਿਕਟ ਐਲਾਨ ਤੋਂ ਬਾਅਦ ਗਰਮਾਈ ਲੁਧਿਆਣਾ ਦੀ ਸਿਆਸਤ। ਰਵਨੀਤ ਬਿੱਟੂ ਨੇ ਕਾਂਗਰਸ ਪਾਰਟੀ ਤੇ ਕੱਸਿਆ ਤੰਜ, ਕਿਹਾ ਕਾਂਗਰਸ ਨੂੰ ਲੋਕਲ ਲੀਡਰਸ਼ਿਪ ਤੇ ਭਰੋਸਾ ਨਹੀਂ। ਦੋਰਾਹਾ 'ਚ ਵਾਪਰਿਆ ਦਰਦਨਾਕ ਹਾਦਸਾ, ਸਰਹੰਦ ਨਹਿਰ 'ਚ ਡਿੱਗੀ ਇੱਕ ਕਾਰ, ਨਹਿਰ 'ਚੋਂ ਕਾਰ ਨੂੰ ਕੱਢਿਆ ਗਿਆ ਬਾਹਰ, ਕਾਰ 'ਚੋਂ ਇੱਕ ਲਾਸ਼ ਵੀ ਹੋਈ ਬਰਾਮਦ, ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਜਾਰੀ। ਜਗਰਾਉਂ ਦੇ ਪਿੰਡ ਮਲਸੀਆਂ ਭਾਈਕੇ 'ਚ ਅਵਾਰਾ ਕੁੱਤਿਆਂ ਦਾ ਕਹਿਰ, ਅਵਾਰਾ ਕੁੱਤਿਆਂ ਨੇ ਲਈ ਵਿਅਕਤੀ ਦੀ ਜਾਨ, 35 ਸਾਲਾ ਵਿਅਕਤੀ ਨੂੰ ਕੁੱਤਿਆਂ ਨੇ ਨੋਚ ਕੇ ਖਾਧਾ, ਪਰਿਵਾਰ ਵੱਲੋਂ ਕਾਰਵਾਈ ਦੀ ਕੀਤੀ ਜਾ ਰਹੀ ਮੰਗ।
ਸਮਰਾਲਾ 'ਚ ਸਰਕਾਰ ਦੇ ਦਾਅਵਿਆਂ ਦੀ ਖੁੱਲੀ ਪੋਲ, ਮੀਂਹ ਕਰਕੇ ਰੁਲ ਰਹੀ ਕਿਸਾਨਾਂ ਦੀ ਫਸਲ, ਖੁੱਲੇ ਅਸਮਾਨ ਥੱਲੇ ਭਿੱਜ ਰਹੀਆਂ ਕਣਕ ਦੀਆਂ ਬੋਰੀਆਂ, ਪਰੇਸ਼ਾਨ ਕਿਸਾਨਾਂ ਨੇ ਮੰਡੀ ਪ੍ਰਬੰਧਾਂ ਤੇ ਚੁੱਕੇ ਸਵਾਲ। ਮਾਛੀਵਾੜਾ ਸਾਹਿਬ 'ਚ ਵੀ ਲਿਫਟਿੰਗ ਦੇ ਮੰਦੇ ਹਾਲ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।